ਤਾਂ ਇਨਸਾਨੀਅਤ ਦੀਆਂ ਸਾਰੀਆਂ ਹੱਦਾਂ ਪਾਰ ਕਰਨ ਵਾਲੀ ਇਹ ਖਬਰ ਹੁਣ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਜੀ ਹਾਂ, ਬੈਂਕ ਵਾਲੇ ਲੋਨ ਦਿੰਦੇ ਨੇ ਤੇ ਲੋਨ ਦੇਣ ਤੋਂ ਬਾਅਦ ਕਹਿ ਦਿੰਦੇ ਨੇ ਕਿ ਜੇਕਰ ਲੋਨ ਵਾਪਸ ਨਹੀਂ ਕਰ ਸਕਦੇ, ਤੁਹਾਡੇ ਘਰ ਦੇ ਉੱਤੇ ਕਬਜ਼ਾ ਕਰ ਲਿਆ ਜਾਵੇਗਾ। ਤਾਂ ਬਿਲਕੁਲ ਦੱਸਦੀ ਕਿ ਕਾਫੀ ਸਮੇਂ ਬਾਅਦ ਹੁਣ ਮਾਤਾ ਪਿਤਾ ਦੀ ਮੌਤ ਹੋ ਜਾਂਦੀ ਹੈ, ਬੱਚੇ ਨੇ ਜਿਹੜੇ ਅਨਾਥ ਹੋ ਜਾਂਦੇ ਨੇ, ਤਾਂ ਬੈਂਕ ਵਾਲੇ ਘਰ ਦੇ ਉੱਤੇ ਕਬਜ਼ਾ ਕਰਨ ਲਈ ਪਹੁੰਚ ਜਾਂਦੇ ਨੇ। ਦੱਸਦੇ ਕਿ ਲੋਨ ਲੈਣ ਵਾਲੇ ਵਿਅਕਤੀ ਅਤੇ ਉਸਦੀ ਪਤਨੀ ਦੀ ਮੌਤ ਹੋ ਚੁੱਕੀ ਹੈ ਤੇ ਉਸਦੇ ਮਕਾਨ ਦੇ ਵਿੱਚ ਸਿਰਫ ਦੋ ਬੱਚੇ ਰਹਿੰਦੇ ਨੇ, ਜਿਨ੍ਹਾਂ ਦੇ ਕੋਲ ਕੋਈ ਆਮਦਨ ਦਾ ਸਾਧਨ ਤੱਕ ਨਹੀਂ ਹੈ। ਤਾਂ ਬਿਲਕੁਲ ਦੱਸ ਦਈਏ ਕਿ ਕਰਜ਼ ਦੀ ਕਿਸ਼ਤ ਹੈ ਜਿਹੜੀ ਉਹ ਨਹੀਂ ਭਰ ਸਕੇ ਤੇ ਜਿਸ ਤੋਂ ਬਾਅਦ ਕਿਸਾਨ ਯੂਨੀਅਨ ਨੂੰ ਤੇ ਜਦੋਂ ਇਹ ਕਿਸਾਨ ਜਥੇਬੰਦੀਆਂ ਨੂੰ ਇਸ ਗੱਲ ਦਾ ਪਤਾ ਲੱਗਦਾ ਤਾਂ ਬੈਂਕ ਦੇ ਅਧਿਕਾਰੀ ਮਕਾਨ ਨੂੰ ਜਦੋਂ ਕੁਰਕ ਕਰਨ ਲਈ ਆ ਰਹੇ ਹੁੰਦੇ ਨੇ ਤੇ ਉਹਨਾਂ ਤੋਂ ਪਹਿਲਾਂ ਹੀ ਤਾਂ ਕਿਸਾਨ ਨੇ ਜਿਹੜੇ ਮਕਾਨ ਦੇ ਬਾਹਰ ਧਰਨਾ ਲਗਾ ਕੇ ਬੈਠ ਜਾਂਦੇ ਨੇ। ਤਾਂ ਮੌਕੇ ਦੀਆਂ ਤਸਵੀਰਾਂ ਦਾ ਆਓ ਰੁਖ ਕਰ ਲੈਂਦੇ ਹਾਂ।
ਕੀ ਨਾਮ ਵੀਰ ਆਪਣਾ?
ਮੋਹਿਤ ਕੁਮਾਰ ਹੈ ਜੀ ਮੇਰਾ ਨਾਮ, ਮੋਹਿਤ ਕੁਮਾਰ।
ਮੋਹਿਤ ਜੀ, ਕਿਹੜੀ ਜਗ੍ਹਾ ਰਹਿੰਦੇ ਹੋ?
ਮੈਂ ਵੀਰੇ ਤਵੱਜਲਪੁਰੇ ਨੌ ਨੰਬਰ ਗਲੀ 'ਚ ਰਹਿੰਦਾ।
ਕੀ ਗੱਲ ਹੈ, ਤੁਹਾਡੇ ਘਰ ਕਿਸਾਨ ਕੋ ਬੈਠਿਆ, ਮੈਟਰ ਕੀ ਹੈ?
ਹਾਂਜੀ, ਇਹ ਨਾ ਮੈਂ ਪਿਛਲੀ Facebook 'ਤੇ ਵੀਡੀਓ ਪਾਈ ਸੀ, ਮੇਰੇ ਘਰੇ ਬੈਂਕ ਵਾਲਿਆਂ ਨੇ ਆਉਣਾ ਸੀਗਾ, ਨੋਟਿਸ ਲਾਇਆ ਹੋਇਆ ਸੀ ਉਹਨਾਂ ਨੇ।
ਕਾਹਦਾ ਨੋਟਿਸ ਲਾਇਆ?
ਉਹਨਾਂ ਨੇ ਕੁਰਕੀ ਦਾ ਨੋਟਿਸ ਲਾਇਆ ਸੀ, ਅਸੀਂ ਤੁਹਾਡੇ ਘਰ 'ਤੇ ਕਬਜ਼ਾ ਕਰਾਂਗੇ।
ਕੋਈ ਲੋਨ ਵਗੈਰਾ ਲਿੱਤਾ ਸੀ?
ਹਾਂਜੀ, ਡੈਡੀ ਨੇ ਲੋਨ ਲਿੱਤਾ ਸੀਗਾ ਚੌਦਾਂ ਲੱਖ ਦਾ ਅਤੇ ਉਹਨਾਂ ਨੇ ਘਰ ਦੀ ਚੌਦਾਂ ਲੱਖ ਦੀ ਲੋਨ ਲਿੱਤਾ ਸੀ ਅਤੇ ਇੰਸ਼ੋਰੈਂਸ ਵੀ ਕਰਾਈ ਸੀ ਘਰ ਦੀ। ਅਤੇ ਕੀ ਕਹਿੰਦੇ ਆ ਫਿਰ ਇੰਸ਼ੋਰੈਂਸ, ਉਹਨਾਂ ਨੇ ਇੰਸ਼ੋਰੈਂਸ ਵੀ, ਬੈਂਕ ਵਾਲੇ ਸਾਨੂੰ ਇੰਸ਼ੋਰੈਂਸ ਦੇ ਪੈਸੇ ਨਹੀਂ ਦੇ ਰਹੇ, ਜਿਹਦੇ ਕਰਕੇ ਸਾਡਾ ਲੋਨ ਲੋਨ ਦਾ ਕਲੀਅਰ ਨਹੀਂ ਹੋ ਰਿਹਾ, ਕਿਉਂਕਿ ਬੈਂਕ ਵਾਲਿਆਂ ਨੇ ਇੰਸ਼ੋਰੈਂਸ ਕਰਾਈ ਹੋਈ ਸੀਗੀ।
ਕੀ ਕਹਿਣਾ ਚਾਹੁੰਦੇ ਹੋ, ਮੰਮੀ ਡੈਡੀ ਨੂੰ ਕੀ ਹੋਇਆ?
ਹਾਂਜੀ, ਕਿਉਂਕਿ ਮੰਮੀ ਡੈਡੀ ਦੀ ਡੈਥ ਹੋ ਗਈ, ਹੁਣ ਮੈਂ ਇਕੱਲਾ ਹੀ।
ਕਦੋਂ ਹੋਈ ਇਹ ਡੈਥ?
ਡੈਡੀ ਦੀ ਡੈਥ ਹੋਈ ਸੀ ਦੋ ਹਜ਼ਾਰ ਉੱਨੀ 'ਚ ਅਤੇ ਮੰਮੀ ਜੀ ਦੀ ਡੈਥ ਹੋਈ ਸੀ ਦੋ ਹਜ਼ਾਰ ਬਾਰਾਂ 'ਚ।
ਕਾਰਨ ਕੀ ਸੀ? ਡੈਥ ਕੀ ਹੋਇਆ ਸੀ?
ਡੈਡੀ ਨੂੰ ਡੈਡੀ ਨੂੰ ਬਿਮਾਰੀ ਸੀਗੀ, ਸੋ ਉਹਨਾਂ ਦੀ ਡੈਥ ਹੋ ਗਈ ਸੀ, ਉਹਨਾਂ ਨੂੰ ਕੈਂਸਰ ਹੋ ਗਿਆ ਸੀਗਾ ਅਤੇ ਮੰਮੀ ਦੀ ਬਹੁਤ ਪਹਿਲਾਂ ਹੋ ਗਈ ਸੀ, ਲੋਨ ਲੈਣ ਤੋਂ ਬਹੁਤ ਪਹਿਲਾਂ ਉਹਨਾਂ ਦੀ ਡੈਥ ਹੋ ਗਈ।
ਤੁਹਾਡੇ ਘਰ 'ਚ ਕੌਣ ਕੌਣ ਆ?
ਮੇਰੇ ਘਰ 'ਚ ਜੀ ਮੈਂ ਇਕੱਲਾ ਹੀ ਹੈਗਾ ਅਤੇ ਇੱਕ ਛੋਟੀ ਭੈਣ ਆ ਮੇਰੀ।
ਜਿਵੇਂ ਖਾਲੀ ਤੇ ਘਰ ਦਾ ਰਾਸ਼ਨ ਵਗੈਰਾ ਕਿਵੇਂ ਚੱਲਦਾ?
ਹਾਂਜੀ, ਘਰ ਦਾ ਤਾਂ ਬਸ ਥੋੜ੍ਹਾ ਸਰਕਲ ਮੈਂ ਚਲਾ ਲੈਂਦਾ, ਕੰਮ ਕੁਮ ਕਰਦਾ, ਬਾਕੀ ਥੋੜ੍ਹਾ ਬਹੁਤ ਔਖਾ ਹੁੰਦਾ ਪਰ ਕਰਨਾ ਪੈਂਦਾ, ਕਿਉਂਕਿ ਮੈਂ ਇਕੱਲਾ ਹੀ ਹੈਗਾ ਜੀ ਹੁਣ। ਅਤੇ ਬੈਂਕ ਵਾਲੇ ਸਾਨੂੰ ਵਾਰ ਵਾਰ ਪਰੇਸ਼ਾਨ ਕਰਦੇ ਹੈ। ਮੈਂ ਦੋ ਦੋ ਤਿੰਨ ਵੀਡੀਓ ਪਹਿਲਾਂ ਹੀ ਬਣਾ ਕੇ ਪਾਈਆਂ ਸੀਗੀਆਂ ਅਤੇ ਹੁਣ ਪਿਛਲੀ ਵੀਡੀਓ ਮੈਂ ਜਿਹੜੀ ਬਣਾ ਕੇ ਪਾਈ ਸੀ, ਉਹਦੇ 'ਚ ਮੈਨੂੰ ਕਿਸਾਨ ਕਿਸਾਨ ਯੂਨੀਅਨ ਵਾਲੇ ਦੇ ਉਹ ਮਿਲੇ ਸੀਗੇ ਬੰਦੇ ਅਤੇ ਫਿਰ ਮੈਂ ਉਹਨਾਂ ਨੂੰ ਫੋਨ ਕਰਕੇ ਸਾਰੀ ਗੱਲਬਾਤ ਦੱਸੀ ਸੀ, ਫਿਰ ਉਹਨਾਂ ਨੇ ਮੈਨੂੰ ਸਾਥ ਦਿੱਤਾ ਥੋੜ੍ਹਾ ਬਹੁਤ। ਅਤੇ ਮੈਂ ਇਹੀ ਗੱਲ ਕਹਿਣਾ ਚਾਹਾਂਗਾ ਕਿ ਸਾਡਾ ਪੈਸਾ ਜਿਹੜਾ ਹੈਗਾ ਬਣਦਾ, ਜਿਹੜਾ ਬੈਂਕ ਦਾ ਪੈਸਾ ਬਣਦਾ, ਉਹ ਇੰਸ਼ੋਰੈਂਸ ਕੰਪਨੀ ਦੇਊਗੀ, ਕਿਉਂਕਿ ਸਾਨੇ ਜਿਹੜੀ ਇੰਸ਼ੋਰੈਂਸ ਕਰਾਈ ਸੀਗੀ, ਇੰਸ਼ੋਰੈਂਸ ਦਾ ਫਾਇਦਾ ਹੀ ਕੀ ਹੋਇਆ ਸਾਨੂੰ?
ਇੰਸ਼ੋਰੈਂਸ ਕੀ ਜੀ ਪਾਪਾ ਨੇ ਕਰਾਈ ਸੀ ਤੁਸੀਂ?
ਹਾਂਜੀ, ਡੈ ਘਰ ਦੀ ਇੰਸ਼ੋਰੈਂਸ ਸੀਗੀ ਪੂਰੀ। ਜੇ ਕੱਲ੍ਹ ਨੂੰ ਡੈਡੀ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਅਤੇ ਬੈਂਕ ਬੈਂਕ ਨੂੰ ਜਿੰਨਾ ਵੀ ਬੈਂਕ ਦਾ ਪੈਸਾ ਬਣਦਾ, ਉਹ ਸਾਰਾ ਇੰਸ਼ੋਰੈਂਸ ਦੇਊਗੀ।
ਅਤੇ ਇੰਸ਼ੋਰੈਂਸ ਪੂਰੀ ਘਰ ਦੀ ਕਵਰ ਸੀਗੀ, ਪੰਦਰਾਂ ਲੱਖ ਦੀ ਇੰਸ਼ੋਰੈਂਸ ਸੀ ਪੂਰੀ। ਅਤੇ ਮੈਂ ਇਹੀ ਗੱਲ ਕਹਾਂਗਾ ਕਿ ਸਾਡੇ ਕੋਲ ਪੈਸੇ ਦੇਣ ਨੂੰ ਨਹੀਂ ਹੈਗੇ। ਇੱਕ ਲੱਖ ਬਾਈ ਹਜ਼ਾਰ ਰੁਪਏ ਦੀ ਇੰਸ਼ੋਰੈਂਸ ਸਾਨੇ ਕਰਾਈ ਸੀਗੀ, ਉਹ ਸਾਰੇ ਘਰ ਸਾਰੇ ਘਰ ਨੂੰ ਕਵਰ ਕਰਨ ਦੀ ਸੀਗੀ ਅਤੇ ਸਾਡੇ ਕੋਲ ਕੋਈ ਪੈਸਾ ਨਹੀਂ ਹੈਗਾ ਇੰਸ਼ੋਰੈਂਸ ਦਾ।
ਕੀ ਕਹਿਣਾ ਚਾਹੁੰਦੇ ਹੋ? ਉਹਨਾਂ ਨੂੰ ਕਿਸਾਨ ਆਏ ਸੀ ਅੱਜ?
ਬਸ ਮੈਂ ਹਾਂਜੀ, ਕਿਸਾਨ ਸਾਰੇ ਘਰ ਦੇ ਬਾਹਰ ਹੀ ਬੈਠੇ ਨੇ। ਉਹ
ਤਾਂ ਉਹ ਬੈਂਕ ਵਾਲੇ ਕੀ ਕਹਿੰਦੇ, ਆਏ ਸੀ ਅੱਜ?
ਬੈਂਕ ਵਾਲੇ ਨਹੀਂ ਆਏ, ਉਹਨਾਂ ਨੂੰ ਪਤਾ ਹੋ ਗਿਆ, ਉਹਨਾਂ ਨੂੰ ਪਤਾ ਲੱਗ ਗਿਆ ਹੋਣਾ ਹਾਂ ਵੀ ਇਹਨਾਂ ਦੇ ਨਾਲ ਮੁੰਡੇ ਨਾਲ ਪਹਿਲਾਂ ਤਾਂ ਇਹ ਧੱਕਾ ਕਰਦੇ ਸੀਗੇ, ਹਾਂ ਵੀ ਇਕੱਲਾ ਹੈਗਾ ਸੀ, ਘਰ ਨੂੰ ਤਾਲਾ ਲਾ ਜਾਣਗੇ। ਹੁਣ ਮੈਂ ਸਾਰਿਆਂ ਨੂੰ ਫੋਨ ਕੀਤਾ ਸੀਗਾ, ਜਿੰਨੇ ਵੀ ਬੰਦੇ ਨੇ ਆਪਣੇ ਇੱਧਰ ਦੇ ਬਾਹਰ ਪਿੰਡ ਦੇ ਨੇ, ਅਤੇ ਕਹਿੰਦੇ ਕਿ ਅਸੀਂ ਹੁਣ ਤੂੰ ਟੈਨਸ਼ਨ ਨਾ ਲੈ ਕਿ ਅਸੀਂ ਤੇਰੇ ਨਾਲ ਖੜ੍ਹੇ ਹਾਂ, ਬੈਂਕ ਵਾਲਿਆਂ ਨੂੰ ਨਹੀਂ ਆਉਣ ਦਿੰਦੇ, ਤਾਲਾ ਤੂਲਾ ਨਹੀਂ ਲੱਗਦਾ, ਤੁਸੀਂ ਟੈਨਸ਼ਨ ਨਾ ਲਓ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਪਟਿਆਲਾ, ਬਲਾਕ ਵਨ ਤੇ ਨਾਭਾ, ਹਰਦੀਪ ਸਿੰਘ ਟਰੋਲੀ ਬਲਾਕ ਸਕੱਤਰ। ਇਹ ਜਿਹੜਾ ਇਹ ਕੁਰਕੀ ਦਾ ਮਸਲਾ ਆ ਦੱਸਿਆ ਜਿਵੇਂ ਮੁੰਡੇ ਨੇ, ਇਹ ਦੋ ਭੈਣ ਤੇ ਭਰਾ ਰਹਿ ਗਏ ਜਿਹੜੇ ਨੇ ਮਾਂ-ਬਾਪ ਦੀ ਡੈਥ ਹੋ ਗਈ। ਦੋ ਹਜ਼ਾਰ ਉੱਨੀ ਦੇ ਵਿੱਚ ਲੋਨ ਲੈਂਦੇ ਆ ਪੰਦਰਾਂ ਲੱਖ ਰੁਪਏ ਦਾ, ਜਿਹਦੇ ਵਿੱਚੋਂ ਅੱਠ ਲੱਖ ਦੇ ਉੱਤੇ ਪੈਸੇ ਬੈਂਕ ਦੇ ਵਿੱਚ ਚੱਲ ਗਏ ਤੇ ਹੁਣ ਬੈਂਕ ਫੇਰ ਉਹ ਪੰਦਰਾਂ ਲੱਖ ਰੁਪਈਆ ਬੱਚਿਆਂ ਨੇ ਕੱਢੀ ਬੈਠੀ ਆ। ਤੇ ਬੱਚਿਆਂ ਕੋਲ ਇੱਥੇ ਤੱਕ ਕਿ ਇਹਨਾਂ ਕੋਲ ਇੱਕ ਟਾਈਮ ਦਾ ਆਟਾ ਹੈ ਵੀ ਗਿਆ ਤੇ ਦੂਜੇ ਟਾਈਮ ਦੀ ਇਹਨਾਂ ਰੋਟੀ ਪਤਾ ਨਹੀਂ ਪੱਕਣੀ ਆ, ਪਤਾ ਨਹੀਂ ਪੱਕਣੀ। ਆਹੀ ਜਿਹੜੀ ਭਗਵੰਤ ਮਾਨ ਦੀ ਸਰਕਾਰ ਕਹਿੰਦੀ ਸੀਗੀ ਜਦੋਂ ਇਹ ਸੱਤਾ ਦੇ ਵਿੱਚ ਆਏ ਵੀ ਆਹ ਜਿਹੜੀਆਂ ਕੁਰਕੀਆਂ ਇਹ ਕਿਸੇ ਹਾਲਤ 'ਤੇ ਨਹੀਂ ਹੋਣ ਦੇਵਾਂਗੇ, ਪਰ ਉਹ ਇਹ ਗੱਲਾਂ ਤੋਂ ਭੱਜ ਚੁੱਕੇ। ਅਸੀਂ ਦੇਖਦੇ ਹਾਂ ਰੋਜ਼, ਅੱਜ ਵੀ ਸਾਡੇ ਕੋਲ ਦੋ ਕੁਰਕੀਆਂ ਦੇ ਮਸਲੇ ਆਏ ਹੋਏ, ਇੱਕ ਬਹਾਦਰਗੜ੍ਹ ਦੇ ਵਿੱਚ ਆ ਤੇ ਇੱਕ ਆ ਅਤਵੱਜਲਪੁਰ ਦੇ ਵਿੱਚ ਆ, ਨੌ ਨੰਬਰ ਗਲੀ ਦੇ ਵਿੱਚ ਆ। ਆਹ ਬੱਚਿਆਂ ਦਾ ਘਰ ਖੋਹਣ 'ਤੇ ਤੁਰੀ ਹੋਈ ਆ ਸਰਕਾਰ ਵੀ ਕਦੋਂ ਬੱਚਿਆਂ ਨੂੰ ਇਹ ਘਰ ਦੇ ਵਿੱਚੋਂ ਬਾਹਰ ਕੱਢ ਦਈਏ, ਅਸੀਂ ਇਹ ਕਬਜ਼ਾ ਕਰ ਲਈਏ। ਕਹਿਣ ਦਾ ਭਾਵ ਆ ਅਸੀਂ ਇਹ ਸ਼ਹਿਰ ਦੇ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ, ਜਾਗ ਜਾਓ, ਜੇ ਨਾ ਜਾਗੇ ਤਾਂ ਆਉਣ ਵਾਲਾ ਸਮਾਂ ਜਿਹੜੇ ਪਟਿਆਲੇ ਦੇ ਵਿੱਚ ਬਹੁਤ ਕੁਰਕੀਆਂ ਜਿਹੜੀਆਂ ਆਉਣੀਆਂ, ਇਹ ਕੁਰਕੀਆਂ ਕਰਕੇ ਤੁਹਾਨੂੰ ਆਹ ਸ਼ਹਿਰਾਂ ਦੇ ਵਿੱਚ ਭਜਾਉਣਾ ਚਾਹੁੰਦੇ ਹਾਂ, ਦੁਕਾਨਾਂ ਨੂੰ ਜੰਦੇ ਲਾ ਕੇ ਉਹ ਕਾਰਪੋਰੇਟ ਘਰਾਣਿਆਂ ਨੂੰ ਸੌਂਪਣਾ ਚਾਹੁੰਦੇ ਹਾਂ। ਜੇ ਤੁਸੀਂ ਇਹ ਗੱਲ ਨਾ ਸਮਝੇ ਤਾਂ ਉਹ ਦਿਨ ਦੂਰ ਨਹੀਂ ਹੈਗਾ, ਘਰਾਂ ਤੋਂ ਬਾਹਰ ਆਪਾਂ ਨੂੰ ਰਹਿਣਾ ਪੈਣਾ ਅਤੇ ਨਾ ਡੰਡੇ ਮਾਰ ਮਾਰ ਕੇ ਆਪਾਂ ਨੂੰ ਇਹ ਪੰਜਾਬ ਦੀ ਧਰਤੀ ਤੋਂ ਦੂਜੇ ਸਟੇਟਾਂ ਨੂੰ ਭੇਜਣਾ ਅਤੇ ਉਹ ਦੂਜੇ ਸਟੇਟਾਂ ਦੇ ਵਿੱਚ ਆਪਾਂ ਨੂੰ ਉੱਥੇ ਗੋਲੀਆਂ ਦੇ ਨਾਲ ਇਹ ਇਹਨਾਂ ਨੇ ਮਾਰਨ ਦਾ ਪ੍ਰੋਗਰਾਮ ਬਣਾਇਆ ਹੋਇਆ। ਅਤੇ ਅਸੀਂ ਜਿਹੜੀ ਦੂਜੀ ਗੱਲ ਇਹ ਆ, ਇਹ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹਾਂ ਅਤੇ ਬੈਂਕ ਵਾਲਿਆਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਇਹ ਭੁੱਲ ਜਾਣ ਵੀ ਇੱਥੇ ਕੁਰਕੀ ਕਰ ਲੈਣਗੇ। ਇਹ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਫੈਸਲਾ, ਉਹ ਕੁਰਕੀ ਕਿਸੇ ਦੀ ਵੀ ਹੋਵੇ, ਨਾ ਉਹਦੀ ਜਾਤ ਨਾ ਕੋਈ ਧਰਮ ਦੇਖਿਆ ਜਾਣਾ, ਪਰ ਅਸੀਂ ਪੰਜਾਬ ਦੀ ਧਰਤੀ ਦੀ ਕੋਈ ਕੁਰਕੀ ਨਹੀਂ ਹੋਣ ਦੇਣੀ। ਇੱਥੋਂ ਦੀ ਇਹ ਜਿਹੜੀ H D F C bank ਹੈ ਸੁਣ ਵੀ ਲਵੇ ਵੀ ਕੁਰਕੀ ਕਰਨ ਦੀ ਬਹੁਤ ਦੀ ਦੂਰ ਦੀ ਗੱਲ ਆ, ਤੁਸੀਂ ਜੇ ਇੱਥੇ ਆਏ ਅਸੀਂ ਤੁਹਾਨੂੰ ਫੜ ਫੜ ਕੇ ਇੱਥੇ ਦੇ ਅੰਦਰ ਬੰਦ ਕਰਾਂਗੇ। ਜੇ ਬੱਚਿਆਂ ਦਾ ਤੁਸੀਂ ਘਰ ਖੋਹਦੇ ਹੋ ਤਾਂ ਤੁਹਾਨੂੰ ਇਹ ਗੱਲ ਭੁਗਤਣੀ ਪੈਣੀ ਆ, ਤਾਂ ਬੈਂਕ ਨੂੰ ਵੀ ਇੱਕ ਦਿਨ ਜਿੰਦਾ ਲਾਵਾਂਗੇ, ਸਾਨੂੰ ਪਤਾ ਉਹ ਜਿੰਦਾ ਕਿਵੇਂ ਲੱਗਣਾ। ਇਹ ਐਚ ਡੀ ਐਫ ਸੀ ਨੇ ਪਰਿਵਾਰ ਦਾ ਇੱਕ ਲੋਨ ਵੀ ਕੀਤਾ ਹੋਇਆ ਅਤੇ ਨਾਲ ਇੱਕ ਬੀਮਾ ਵੀ ਕੀਤਾ ਹੋਇਆ, ਜਿਹੜਾ ਬੀਮੇ ਤੋਂ ਭੱਜ ਚੁੱਕੇ, ਉਹ ਬੀਮਾ ਦੇਣ ਤੋਂ ਨਾ ਮਾਤਰ ਜਿਹੜੀ ਇਹਨਾਂ ਦੀ ਕੀਮਤ ਆ ਉਹ ਬੀਮੇ ਦੇ ਵਿੱਚ ਪੂਰੀ ਹੁੰਦੀ ਆ ਅਤੇ ਇਹਨਾਂ ਨੂੰ ਪੈਸੇ ਵੀ ਬਚਦੇ ਆ। ਅਸੀਂ ਉਹ ਬੀਮਾ ਵੀ ਲਵਾਂਗੇ ਬੈਂਕ ਤੋਂ। ਇਹ ਤੁਹਾਡੇ ਥਰੂ ਇਹਨਾਂ ਕਹਿਣਾ ਚਾਹੁੰਦੇ ਹਾਂ, ਜਾਂ ਤਾਂ ਪਿੱਛੇ ਹਟ ਜਾਓ, ਨਹੀਂ ਤਾਂ ਅਸੀਂ ਉਹ ਬੀਮੇ ਦੀ ਤੁਹਾਡੇ ਤੋਂ ਕਿਸ਼ਤ ਲੈਣ ਦੇ ਨਹੀਂ।
ਤੁਹਾਡੀ ਗੱਲ ਹੋਈ ਬੈਂਕ ਵਾਲਿਆਂ ਨਾਲ ਕਿਸੇ ਕੋਈ ਗੱਲ ਹੋਈ?
ਬੈਂਕ ਵਾਲਿਆਂ ਨਾਲ ਸਾਡੇ ਜਿਹੜੇ ਆਗੂ ਆ ਜ਼ਿਲ੍ਹੇ ਦੇ, ਉਹਨਾਂ ਨਾਲ ਪਹਿਲਾਂ ਗੱਲਬਾਤ ਹੋਈ ਸੀ, ਪਰ ਉਹ ਕਰਦੇ ਨੂੰ ਕਹਿੰਦੇ ਅਸੀਂ ਤਾਂ ਇਹਤੇ ਕਬਜ਼ਾ ਕਰਨਾ ਘਰ ਤੇ, ਜੇ ਕਿਸੇ ਹਾਲਤ ਤੇ ਕਰੀਏ ਅਸੀਂ ਕਬਜ਼ਾ ਕਰਾਂਗੇ। ਇਹ ਕਬਜ਼ਾ ਤਾਂ ਹੁਣ ਉਹ ਭੁੱਲ ਜਾਣ ਵੀ ਕਬਜ਼ਾ ਹੋ ਜਾਵੇ ਘਰ ਤੇ।
ਹੁਣ ਤੋਂ ਕਦੋਂ ਦੇ ਬੈਠੇ ਪੱਕਾ ਮੋਰਚਾ ਹੈ?
ਇਹ ਸਾਡਾ ਪੱਕਾ ਮੋਰਚਾ, ਜਿਵੇਂ ਜਿਵੇਂ ਇਹਨਾਂ ਨੂੰ ਕਾਲ ਆਊਗੀ ਵੀ ਇਹਨਾਂ ਨੂੰ ਚਾਰ ਤਰੀਕ ਦੀ ਅੱਜ ਦੀ ਕਾਲ ਸੀਗੀ, ਉਹ ਕਾਲ ਅਸੀਂ ਹੁਣ ਅਸੀਂ ਸ਼ਾਮ ਤੱਕ ਵੇਟ ਕਰਦੇ ਸੀ, ਕਹਿੰਦੇ ਵੀ ਆਓ ਤੁਸੀਂ ਕਰੋ ਕਬਜ਼ਾ, ਇੱਥੋਂ ਦੇ ਲੋਕਾਂ ਨੂੰ ਵੀ ਪਤਾ ਲੱਗੇ ਵੀ ਕਬਜ਼ੇ ਕਿਵੇਂ ਹੁੰਦੇ ਤੇ ਕਿਵੇਂ ਇਹਨਾਂ ਦੇ ਕਬਜ਼ੇ ਨੂੰ ਛਡਾਇਆ ਜਾਂਦਾ ਹੈ।